ਹਜ਼ਾਰਾਂ ਲੋਕ ਨੇ ਜਿਹੜੇ ਆਪਣਾ ਦੇਸ਼ ਛੱਡਣ ਦੇ ਲਈ ਮਜਬੂਰ ਹੋ ਰਹੇ ਨੇ, ਪ੍ਰਵਾਸ ਕਰ ਰਹੇ ਨੇ ਵੱਡੇ ਪੱਧਰ ਦੇ ਉੱਤੇ। ਜ਼ਿਆਦਾ ਦੂਰ ਵੀ ਨਹੀਂ ਜਾ ਰਹੇ, ਆਲੇ ਦੁਆਲੇ ਦੇਸ਼ ਨੇ ਜਿਹੜੇ ਗੁਆਂਢੀ ਮੁਲਕਾਂ ਦੇ ਵਿੱਚ ਵਸ ਰਹੇ ਨੇ ਜਾ ਕੇ, ਪਰ ਨਿਊਜ਼ੀਲੈਂਡ ਛੱਡਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਕਾਰਨ ਜਾਣਨਾ ਚਾਹਾਂਗੇ ਕਿ ਕੀ ਅਜਿਹਾ ਕਾਰਨ ਹੋ ਗਿਆ ਕਿ ਵੱਡੇ ਪੱਧਰ ਦੇ ਉੱਤੇ ਹਜ਼ਾਰਾਂ ਲੋਕ ਨੇ ਜਿਹੜਾ ਆਪਣਾ ਦੇਸ਼ ਛੱਡਣ ਲਈ ਮਜਬੂਰ ਹੋਏ ਹੋਏ ਨੇ?
ਬਿਲਕੁਲ ਕਹਾਂਗੇ ਕਿ ਉਹੀ ਰੋਜ਼ੀ ਰੋਟੀ ਸਭ ਤੋਂ ਵੱਡੀ ਗੱਲ ਹੈ ਕਿ ਵੱਡਾ ਹਾਸਲ ਕਰਨ ਦੀ ਚਾਹਤ, ਜੋ ਕਮਾਈ ਹੋ ਰਹੀ ਹੈ ਉਸ ਤੋਂ ਵੱਧ ਕਮਾਉਣ ਦੀ ਚਾਹਤ। ਆਸਟ੍ਰੇਲੀਅਨ ਜੀਡੀਪੀ ਤੇਜ਼ੀ ਦੇ ਨਾਲ ਵੱਧ ਰਿਹਾ ਹੈ, ਹਾਲਾਂਕਿ ਨਿਊਜ਼ੀਲੈਂਡ ਦੇ ਗ੍ਰੋਸ ਡੋਮੈਸਟਿਕ ਪ੍ਰੋਡਕਟ ਦੇ ਵਿੱਚ ਵੀ ਵਾਧਾ ਹੋ ਰਿਹਾ, ਪਰ ਸ਼ਾਇਦ 70,000 ਪਲੱਸ ਪੀਪਲ, ਜਿਹੜੇ 70,000 ਲੋਕ ਹਰ ਸਾਲ ਨਿਊਜ਼ੀਲੈਂਡ ਛੱਡ ਰਹੇ ਨੇ, ਉਹਨਾਂ ਦੇ ਵਿੱਚੋਂ ਕੋਈ ਵਾਪਸੀ ਵੀ ਕਰ ਲੈਂਦੇ ਨੇ, ਪਰ ਇੱਕ ਵੱਡਾ ਅੰਕੜਾ ਬਣਦਾ ਜਿਸ ਮੁਲਕ ਦੀ ਆਬਾਦੀ 50 ਤੋਂ 55 ਲੱਖ ਦੇ ਦਰਮਿਆਨ ਹੈ। ਅੱਡ ਅੱਡ ਕਹਾਂਗੇ ਕਿ ਮਰਦਮਸ਼ੁਮਾਰੀ ਅੰਕੜੇ ਨੇ, ਕੋਈ 51 ਲੱਖ, ਕੋਈ 52 ਲੱਖ, ਕੋਈ 53.5 ਲੱਖ, ਇਸ ਤਰੀਕੇ ਦੇ ਨਾਲ ਦੱਸਦਾ। ਮਤਲਬ ਜੇ ਆਪਾਂ ਦੇਖਿਆ ਜਾਵੇ ਤਾਂ ਲੁਧਿਆਣੇ ਜ਼ਿਲ੍ਹੇ ਦੀ ਆਬਾਦੀ ਵੀ ਸ਼ਾਇਦ ਪੂਰੀ ਨਹੀਂ ਹੋਣੀ। ਸ਼ਹਿਰ ਦੀ ਆਬਾਦੀ 20-25 ਲੱਖ ਹੈ ਲੁਧਿਆਣੇ ਦੀ, ਤੇ ਜੇ ਪੂਰੇ ਡਿਸਟ੍ਰਿਕਟ ਦੀ ਆਬਾਦੀ ਆਪਾਂ ਕਾਊਂਟ ਕਰ ਲਈਏ ਤਾਂ ਨਿਊਜ਼ੀਲੈਂਡ ਤੋਂ ਸ਼ਾਇਦ ਟੱਪ ਜੂਗੀ, ਕਿਉਂਕਿ 3.5 ਕਰੋੜ ਦੇ ਨੇੜੇ ਤਾਂ ਆਪਣੀ ਪੰਜਾਬ ਦੀ ਪੋਪੂਲੇਸ਼ਨ ਹੈ। ਤੇ ਇਸ ਦੇ ਬਾਵਜੂਦ ਵੀ ਲੋਕ ਛੱਡ ਕੇ ਜਾ ਰਹੇ ਨੇ, ਜਦ ਕਿ ਪੰਜਾਬੀ ਜੇ ਅੱਜ ਆਪਾਂ ਕਹਿ ਦਿੱਤਾ ਜਾਵੇ ਕਿ ਆਹ ਜਹਾਜ਼ ਖੜਾ ਤੇ 5-5 ਲੱਖ ਰੁਪਈਆ ਦੇ ਦਿਓ ਤੇ ਨਿਊਜ਼ੀਲੈਂਡ ਤੁਹਾਨੂੰ ਲਾਹ ਆਉਂਦੇ ਆ, ਤੇ 10-10 ਲੱਖ ਦੇ ਜਾਣਗੇ।
ਜੀ ਬਿਲਕੁਲ।
10-10 ਲੱਖ ਦੇ ਜਾਣਗੇ ਕਿ ਹਾਂਜੀ ਸਾਨੂੰ ਜਹਾਜ਼ ਚੜਾਓ, ਅਸੀਂ ਨਿਊਜ਼ੀਲੈਂਡ ਜਾਣਾ। ਇੰਨੀ ਕੁ ਮਤਲਬ ਨਿਊਜ਼ੀਲੈਂਡ, ਆਸਟ੍ਰੇਲੀਆ ਵਰਗੇ ਮੁਲਕਾਂ ਵਾਸਤੇ ਕਰੇਜ਼ ਹੈਗਾ। ਕੈਨੇਡਾ, ਅਮਰੀਕਾ ਤਾਂ ਚਲੋ ਹੈਗੇ ਹੀ ਨੇ, ਪਰ ਦੂਜੇ ਪਾਸੇ ਜੇ ਦੇਖਿਆ ਜਾਵੇ ਸਪੇਨ ਵਾਲਿਆਂ ਨੇ ਬਿਲਕੁਲ ਹੀ ਕਹਿ ਸਕਦੇ ਹਾਂ ਕਿ ਜੱਗੋ ਤੇਰਵੀਂ ਕਰ ਦਿੱਤੀ ਆ, ਪਰ ਪੰਜਾਬੀਆਂ ਵਾਸਤੇ ਫਾਇਦਾ, ਹਜ਼ਾਰਾਂ ਪੰਜਾਬੀ ਉੱਥੇ ਪੱਕੇ ਹੋ ਰਹੇ ਨੇ, ਕਿਉਂਕਿ ਉਹਨਾਂ ਨੇ ਸਿੱਧੇ ਤੌਰ ਤੇ 500,000 ਪਲੱਸ ਇਲੀਗਲ ਮਾਈਗ੍ਰੈਂਟਸ ਨੂੰ ਪੱਕੇ ਕਰਨ ਦਾ ਐਲਾਨ ਕੀਤਾ। ਚਲੋ ਇਹ ਵੱਖਰਾ ਮਸਲਾ ਹੈ, ਪਰ ਹੁਣ ਨਿਊਜ਼ੀਲੈਂਡਰਸ ਕਿਉਂ ਛੱਡ ਕੇ ਜਾ ਰਹੇ ਨੇ, ਇਹ ਵੱਡਾ ਆਪਣੇ ਆਪ ਦੇ ਵਿੱਚ ਇੱਕ ਡੂੰਘਾ ਸਵਾਲ ਹੈ ਕਿ ਆਖਰਕਾਰ ਨਿਊਜ਼ੀਲੈਂਡ ਦੇ ਵਿੱਚ ਕਮਾਈਆਂ ਬੰਦ ਹੋ ਰਹੀਆਂ ਨੇ, ਕਿਉਂਕਿ ਇੱਥੇ ਆਬਾਦੀ ਜੇ ਦੇਖਿਆ ਜਾਵੇ ਤਾਂ 70,000 ਕੁਝ ਵੀ ਨਹੀਂ ਹੈਗਾ, ਪਰ ਮੁਲਕ ਦੀ ਆਬਾਦੀ ਦਾ 1.3 ਜਾਂ 1.4% ਬਣ ਜਾਂਦਾ ਉੱਥੇ ਜਾ ਕੇ ਪ੍ਰੋਬਲਮ ਆਉਂਦੀ ਹੈ। ਹੁਣ ਜੇ ਕੈਨੇਡਾ ਦੀ ਆਬਾਦੀ ਦਾ 1.4% ਲੋਕ ਇੱਕ ਸਾਲ ਦੇ ਵਿੱਚ ਛੱਡ ਜਾਣ ਤਾਂ ਸਰਕਾਰ ਨੂੰ ਦਰਵਾਜ਼ੇ ਸਿੱਧੇ ਤੌਰ ਤੇ ਹੀ ਖੋਲ੍ਹਣੇ ਪੈਣੇ ਨੇ, ਕਿਉਂਕਿ ਬੰਦਿਆਂ ਦੀ ਤਾਂ ਪਹਿਲਾਂ ਹੀ ਜ਼ਰੂਰਤ ਹੈ। 3 ਲੱਖ, 3.5 ਲੱਖ, 4 ਲੱਖ ਬੰਦੇ ਤਾਂ ਵੈਸੇ ਹੀ ਸੱਦ ਰਹੇ ਨੇ ਉਹ ਹਰ ਸਾਲ, ਉਹਨਾਂ ਨੂੰ ਇਮੀਗ੍ਰੇਸ਼ਨ ਫਾਈਲਜ਼ ਪ੍ਰੋਸੈਸ ਕਰਨੀਆਂ ਪੈ ਰਹੀਆਂ ਨੇ। ਪਰ ਜੇ ਮੁਲਕ ਦੀ ਆਬਾਦੀ ਦਾ 1.4% ਇੱਕ ਸਾਲ ਦੇ ਅੰਦਰ ਚਲਾ ਜਾਵੇ, ਬਾਹਰ ਚਲਾ ਜਾਵੇ, ਕਿਤੇ ਵੀ ਗਿਆ ਉਹ, ਚਾਹੇ ਆਸਟ੍ਰੇਲੀਆ ਜਾਂ ਕਿਸੇ ਵੀ ਹੋਰ ਮੁਲਕ ਦੇ ਵਿੱਚ, ਤਾਂ ਚਿੰਤਾਵਾਂ ਪੈਦਾ ਹੁੰਦੀਆਂ ਨੇ। ਹੁਣ ਇਹ ਟਾਪੂ ਨੁਮਾ ਮੁਲਕ ਹੈ, ਸਾਰੇ ਹੀ ਜਾਣਦੇ ਨੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ, ਪਰ ਆਸਟ੍ਰੇਲੀਆ ਦੇ ਮਾਮਲੇ ਦੇ ਵਿੱਚ ਅਜਿਹਾ ਨਹੀਂ ਹੈ ਕਿ ਉੱਥੇ ਲੋਕ ਛੱਡ ਕੇ ਜਾ ਰਹੇ ਨੇ।